ਆਏ ਦਿਨ ਪੰਜਾਬ ਦੇ ਵਿੱਚ ਨਸ਼ਾ ਪ੍ਰਤੀ ਦਿਨ ਵੱਧਦਾ ਜਾ ਰਿਹਾ, ਆਏ ਦਿਨ ਨੌਜਵਾਨ ਨਸ਼ੇ ਦੀ ਭੇਟ ਚੜ੍ਹਦੇ ਜਾ ਰਹੇ ਨੇ। ਰੌਲਾ ਅਸੀਂ ਸਾਰੇ ਪਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ। ਜੇ ਲੀਡਰਾਂ ਦੀ ਗੱਲ ਕਰੀਏ, ਲੀਡਰ ਵੀ ਕਹਿੰਦੇ ਆ ਅਸੀਂ ਰੌਲਾ ਬਹੁਤ ਪਾਈ ਜਾਂਦੇ ਹਾਂ, ਵਿਧਾਨ ਸਭਾ ਤੱਕ ਅਸੀਂ ਇਸ ਮਸਲੇ ਨੂੰ ਲੈ ਗਏ, ਅਸੈਂਬਲੀ ਤੱਕ ਇਸ ਮਸਲੇ ਨੂੰ ਲੈ ਗਏ। ਜੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਆਮ ਲੋਕ ਵੀ ਕਹਿ ਰਹੇ ਆ ਕਿ ਅਸੀਂ ਜਿਹੜਾ ਨਸ਼ੇ 'ਤੇ ਬਹੁਤ ਜ਼ਿਆਦਾ ਰੌਲਾ ਪਾ ਰਹੇ ਹਾਂ। ਯੂਨੀਅਨਾਂ ਦੀ ਗੱਲ ਕਰੀਏ ਤਾਂ ਯੂਨੀਅਨਾਂ ਦੇ ਮੁੱਖ 'ਚੋਂ ਵੀ ਇਹੀ ਗੱਲ ਸੁਣਨ ਨੂੰ ਮਿਲਦੀ ਆ। ਸੋ ਸਾਰਿਆਂ ਤੋਂ ਪਹਿਲਾਂ ਇਹ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਗੱਲ ਇਹ ਨਹੀਂ ਕਿ ਨਸ਼ਾ ਵੱਧ ਰਿਹਾ, ਗੱਲ ਇਹ ਆ ਕਿ ਨਸ਼ਾ ਵੱਧ ਕਿਉਂ ਰਿਹਾ ਜਾਂ ਨਸ਼ੇ ਦਾ ਤੋੜ ਕੀ ਆ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟ ਇਹ ਵੀ ਵੀਰਾਂ ਦੇ ਆਉਂਦੇ ਆ ਜੀ, ਨਸ਼ਾ ਕੋਈ ਢਾਹ ਕੇ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਗਾ, ਇਨਸਾਨ ਨਾ ਚਾਹਵੇ ਤੇ ਨਸ਼ਾ ਕਿਵੇਂ ਇਨਸਾਨ ਨੂੰ ਲੱਗ ਜੂ। ਦੇਖੋ, ਵਕਤ ਦੀ ਰਫਤਾਰ ਆ ਨਾ ਜਿਹੜੀ, ਇਹ ਬਹੁਤ ਕਰਾਰੀ ਇਨਸਾਨ ਦੇ ਚਪੇੜ ਮਾਰਦੀ ਹੈ। ਕਈ ਵਾਰੀ ਸਾਡੇ ਮਾਂ-ਬਾਪ ਦੇ ਕੀਤੇ ਗੁਨਾਹ ਔਲਾਦ ਦੇ ਅੱਗੇ ਆਉਣੇ ਹੁੰਦੇ ਆ, ਕਈ ਵਾਰੀ ਔਲਾਦ ਰਾਹ ਤੋਂ ਭਟਕੀ ਹੋਈ ਹੁੰਦੀ ਆ। ਸੋ ਇੱਕ ਵੱਖਰਾ ਕੰਸੈਪਟ ਆ, ਇੱਕ ਵੱਖਰਾ ਮੈਟਰ ਆ। ਪਰ ਮੈਂ ਇੱਕ ਚੀਜ਼ ਜਿਹੜੀ ਸਭ ਤੋਂ ਵੱਧ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਵੀ ਜਾਣ ਵਾਲਾ ਹੁਣ ਹੁਣ ਤੱਕ ਦਾ ਜਿਹੜਾ ਮੇਰਾ ਤਜਰਬਾ, ਜਿਹੜਾ ਮੇਰਾ ਐਕਸਪੀਰੀਅੰਸ ਰਿਹਾ, ਉਹ ਰਿਹਾ ਕਿ ਰਿਸ਼ਤਿਆਂ ਦੀ ਸਭ ਤੋਂ ਵੱਡੀ ਗਿਰਾਵਟ ਆਉਣਾ ਹੀ ਨਸ਼ੇ ਦਾ ਮੇਨ ਕਾਰਨ ਮੰਨੀ ਗਈ ਹੈ। ਅੱਜ ਅਸੀਂ ਭਾਈਚਾਰਕ ਸਾਂਝਾਂ ਨੂੰ ਤੋੜ ਦਿੱਤਾ, ਜਿਹੜਾ ਨਸ਼ੇ ਦਾ ਸਭ ਤੋਂ ਵੱਡਾ ਤੇ ਮੇਨ ਕਾਰਨ ਬਣਦਾ ਜਾ ਰਿਹਾ। ਹੁਣ ਤੁਸੀਂ ਸਾਰੇ ਲੋਕ ਸੋਚੋਗੇ ਕਿ ਇਹ ਨਸ਼ੇ ਦਾ ਕਾਰਨ ਕਿਵੇਂ ਆ। ਤੁਸੀਂ ਦੇਖੋ, ਅੱਗੇ ਸਾਂਝਾ ਪਰਿਵਾਰ ਹੁੰਦਾ ਸੀ, ਸਾਂਝਾ ਪਰਿਵਾਰ ਸੁਖੀ ਪਰਿਵਾਰ ਹੁੰਦਾ ਸੀ। ਘਰ ਦਾ ਇੱਕ ਲਾਣੇਦਾਰ ਹੁੰਦਾ ਸੀ, ਘਰ ਦਾ ਇੱਕ ਮੋਢੀ ਹੁੰਦਾ ਸੀ, ਉਹਨੂੰ ਪਤਾ ਹੁੰਦਾ ਸੀ, ਉਹਦੇ ਹੱਥ ਕਬੀਲਦਾਰੀ ਹੁੰਦੀ ਸੀ, ਵਾਂਗ ਡੋਰ ਹੁੰਦੀ ਸੀ। ਟੈਲੀਫੋਨ, ਮੋਬਾਇਲ, ਇੰਟਰਨੈਟ ਦਾ ਦੌਰ ਨਹੀਂ ਸੀ ਹੁੰਦਾ। ਚਿੱਠੀਆਂ ਰਾਹੀਂ ਕਿਤੇ ਜਾ ਕੇ ਪਤਾ ਲੱਗਦਾ ਹੁੰਦਾ ਸੀਗਾ ਕਿ ਕਿੱਥੇ ਸੁੱਖ ਸ਼ਾਂਤੀ ਆ ਜਾਂ ਭੈਣ ਭਰਾ ਕਿਵੇਂ ਆ, ਕਿਵੇਂ ਨਹੀਂ। ਚਿੱਠੀਆਂ ਪਾਈਆਂ ਜਾਂਦੀਆਂ ਸੀ, ਤਾਰਾਂ ਪਾਈਆਂ ਜਾਂਦੀਆਂ ਸੀ, ਹੈ ਨਾ। ਜਿਵੇਂ ਜਿਵੇਂ ਅਸੀਂ ਆਪਣੇ ਆਪ ਨੂੰ ਡਿਵੈਲਪ ਕਰਦੇ ਗਏ ਤਾਂ ਸਾਡੇ ਜਿਹੜੇ ਰਿਸ਼ਤਿਆਂ ਦੇ ਵਿੱਚ ਵੀ ਨਿਘਾਰ ਆਉਣਾ ਸ਼ੁਰੂ ਹੋ ਗਿਆ। ਉਦੋਂ ਇੱਕ ਸਾਂਝਾ ਲਾਣੇਦਾਰ ਹੁੰਦਾ ਸੀ ਪਰਿਵਾਰ ਦਾ, ਜਿਹਨੂੰ ਪਤਾ ਹੁੰਦਾ ਸੀ ਸਾਡੇ ਪਰਿਵਾਰ ਦੇ ਵਿੱਚ ਇੰਨੇ ਪੁੱਤ ਪੋਤੇ ਆ, ਇੰਨੇ ਮੇਰੇ ਭਰਾ ਦੇ ਬੱਚੇ ਆ, ਇਹਨਾਂ ਨੂੰ ਮੈਂ ਕਿਸ ਤਰੀਕੇ ਨਾਲ ਵਿਆਹੁਣਾ, ਮੰਗਣਾ, ਕੀ ਇਹਨਾਂ ਨੂੰ ਕੰਮਕਾਜ ਚਲਾ ਕੇ ਦੇਣਾ। ਉਦੋਂ ਕਹਿੰਦੇ ਸੀ ਸਭ ਤੋਂ ਮੈਲਾ ਕੁੜਤਾ ਜਿਹਦੇ ਪਾਇਆ ਹੁੰਦਾ ਅਤੇ ਉਹ ਸਭ ਤੋਂ ਵੱਡਾ ਜ਼ਿਮੀਂਦਾਰ ਹੁੰਦਾ, ਵੱਡੀਆਂ ਜ਼ਮੀਨਾਂ ਦਾ ਮਾਲਕ ਹੁੰਦਾ। ਪਰ ਅੱਜ ਕੀ ਹੋਇਆ? ਅੱਜ ਦੇ ਦੌਰ ਦੇ ਵਿੱਚ ਸਾਡੇ ਚਿੱਟੇ ਲੀੜੇ ਪਾਏ ਹੁੰਦੇ ਆ ਅਤੇ ਸਭ ਤੋਂ ਵੱਧ ਕਰਜ਼ਾਈ ਵੀ ਅਸੀਂ ਲੋਕ ਹੁੰਦੇ ਹਾਂ। ਕਿਉਂ? ਸਾਡੇ ਮਹਿੰਗੇ ਸ਼ੌਂਕ ਹੋ ਗਏ, ਲਗਜ਼ਰੀ ਸਾਨੂੰ ਗੱਡੀਆਂ ਚਾਹੀਦੀਆਂ ਨੇ, ਲਗਜ਼ਰੀ ਸਾਨੂੰ ਮਸ਼ੀਨਰੀ ਚਾਹੀਦੀ ਆ, ਜਿਹਦਾ ਭੁਗਤਾਨ ਕਰਨ ਲਈ ਅਸੀਂ ਬੈਂਕਾਂ ਦੇ ਕਰਜ਼ਾਈ ਹੋਏ ਬੈਠੇ ਹਾਂ। ਜਦੋਂ ਅਸੀਂ ਬੈਂਕਾਂ ਦੇ ਕਰਜ਼ਾਈ ਹੋ ਜਾਂਦੇ ਹਾਂ, ਅਸੀਂ ਆਪ ਡਿਪਰੈਸ਼ਨ 'ਚ ਆ ਜਾਂਦੇ ਹਾਂ। ਫਿਰ ਅਸੀਂ ਬੱਚਿਆਂ ਨੂੰ ਸਮਝਾਉਣ ਦੀ ਬਜਾਏ ਅਸੀਂ ਕਹਿੰਦੇ ਕਿ ਬੱਚੇ ਸਾਨੂੰ ਸਵਾਲ ਨਾ ਕਰਨ।
ਬੱਚੇ ਸਾਨੂੰ ਇਹ ਨਾ ਪੁੱਛਣ ਕਿ ਅਸੀਂ ਲਾਈਫ ਦੇ ਵਿੱਚ ਕੀ ਕੀਤਾ। ਸੋ ਫਿਰ ਅਸੀਂ ਬੱਚਿਆਂ ਦੇ ਹੱਥ ਦੇ ਵਿੱਚ ਜਿਹੜੇ ਮੋਬਾਇਲ ਪਕੜਾ ਤੇ, ਮੋਬਾਇਲ ਫੜਾ ਤੇ, ਬੱਚੇ ਉਹ ਮੋਬਾਇਲਾਂ ਦੇ ਵਿੱਚ ਬਿਜੀ ਰਹਿਣ ਲੱਗ ਪਏ। ਜੋ ਬੱਚੇ ਮੋਬਾਇਲਾਂ ਦੇ ਵਿੱਚ ਵੇਂਹਦੇ ਆ, ਉਹੀ ਕੁਛ ਬੱਚੇ ਸਿੱਖਦੇ ਆ, ਜੋ ਕੁਛ ਅੱਜ ਮੋਬਾਇਲਾਂ ਦੇ ਵਿੱਚ ਹੋ ਰਿਹਾ। ਇਹਦੇ ਵਿੱਚ ਸਭ ਤੋਂ ਵੱਡਾ ਸਾਡੇ ਗਾਇਕਾਂ ਦਾ ਵੀ ਬੜਾ ਵੱਡਾ ਰੋਲ ਆ। ਸਾਡੀ ਗਾਇਕੀ ਨੇ ਵੀ ਨਸ਼ੇ ਨੂੰ, ਹਥਿਆਰਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਇਆਂ ਨਹੀਂ ਰਹਿ ਗਈਆਂ ਕਿ ਗਾਇਕੀ ਨੇ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕੀਤਾ। ਇੱਕ ਟਾਈਮ ਉਹ ਵੀ ਹੁੰਦਾ ਸੀ ਜਦੋਂ ਸਾਫ਼ ਸੁਥਰੀ ਗਾਇਕੀ ਹੁੰਦੀ ਸੀ, ਯਮਲੇ ਜੱਟ ਵਰਗੇ ਗਾਇਕੀ ਗਾਉਂਦੇ ਸੀ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਆ। ਸੋ ਉਹ ਉਹ ਜਿਹੜੇ ਸੀ, ਉਹਨਾਂ ਦੇ ਵਿੱਚ ਮਿਠਾਸ ਸੀ, ਉਹਨਾਂ ਰਿਸ਼ਤਿਆਂ ਦੇ ਵਿੱਚ ਲੋਕ ਤੱਤ, ਲੋਕ ਗੀਤ ਗਾਏ ਜਾਂਦੇ ਸੀ, ਪਰਿਵਾਰਕ ਤੌਰ 'ਤੇ ਬਹਿ ਕੇ ਸੁਣੇ ਜਾਂਦੇ ਸੀ। ਅੱਜ ਵੀ ਯਾਦ ਹੈ, ਜਦੋਂ ਬਲੈਕ ਐਂਡ ਵਾਈਟ ਟੀਵੀਆਂ ਦਾ ਦੌਰ ਹੁੰਦਾ ਸੀ ਤਾਂ ਸਾਢੇ ਕੁ ਨੌ ਵਜੇ ਇੱਕ ਹਿੰਦੀ ਫਿਲਮ ਆਉਣੀ ਹੁੰਦੀ ਸੀ। ਤਾਂ ਜਦੋਂ ਹਿੰਦੀ ਫਿਲਮ ਆਉਣੀ ਹੁੰਦੀ ਸੀ ਤਾਂ ਸਾਡੇ ਘਰ ਦੇ ਸਾਰਾ ਦਿਨ, ਪਹਿਲਾਂ ਤਾਂ ਅਸੀਂ ਸ਼ਨੀ ਐਤਵਾਰ ਉਹ ਆਉਣੀ ਹੁੰਦੀ ਸੀ, ਅਤੇ ਅਸੀਂ ਘਰਦਿਆਂ ਅੱਗੇ ਪਹਿਲਾਂ ਤਾਂ ਮਿੰਨਤਾਂ ਕਰਨੀਆਂ ਵੀ ਅਸੀਂ ਉਹ ਫਿਲਮ ਵੇਖਣੀ ਆ। Black and white T V ਹੁੰਦਾ ਸੀ, ਤਿੰਨਾਂ ਤਿੰਨਾਂ ਚਾਰਾਂ ਚਾਰਾਂ ਘਰਾਂ 'ਚ ਇੱਕ ਟੀ ਵੀ ਹੁੰਦਾ ਸੀ ਅਤੇ ਚਾਰਾਂ ਚਾਰਾਂ ਘਰਾਂ ਦੇ ਜਵਾਕਾਂ ਨੇ ਬਹਿ ਕੇ ਇੱਕ ਜਗ੍ਹਾ 'ਤੇ ਹੀ ਦੇਖਣਾ ਹੁੰਦਾ ਸੀ। ਸ਼ਕਤੀਮਾਨ ਉਦੋਂ ਬੜਾ ਮਸ਼ਹੂਰ ਸੀਗਾ ਅਤੇ ਸ਼੍ਰੀ ਕ੍ਰਿਸ਼ਨਾ ਬਹੁਤ ਮਸ਼ਹੂਰ ਸੀ ਉਦੋਂ, ਜਵਾਕਾਂ ਨੂੰ ਇਹਨਾਂ ਚੀਜ਼ਾਂ 'ਚ ਇੰਟਰਸਟ ਸੀ, ਹੈ ਨਾ। ਅਤੇ ਮੈਨੂੰ ਅੱਜ ਵੀ ਯਾਦ ਆ ਵੀ ਸਾਰਾ ਦਿਨ ਘਰਦਿਆਂ ਨੇ ਖੇਤੋਂ ਪੱਠੇ ਹੀ ਵਢਾਈ ਜਾਣੇ, ਉਹਨਾਂ ਨੇ ਕਹਿਣਾ ਆਹ ਕੰਮ ਕਰ ਲਓ, ਆਹ ਕੰਮ ਕਰ ਲਓ, ਫਿਰ ਰਾਤ ਨੂੰ ਦੇਖ ਲਿਆ ਜੇ, ਫਿਰ ਰਾਤ ਨੂੰ ਦੇਖ ਲਿਆ ਜੇ। ਅਤੇ ਜਦੋਂ ਮਰ ਕੇ ਉਹ ਸਮਾਂ ਲੈ ਕੇ ਆਉਣਾ ਸਾਢੇ ਨੌ ਵਜੇ ਦਾ, ਅਤੇ ਉਦੋਂ ਨੂੰ ਲਾਈਟ ਚਲੀ ਜਾਣੀ, ਕਿਉਂਕਿ ਉਦੋਂ ਖੇਤਾਂ 'ਚ ਲਾਈਟ ਨਹੀਂ ਸੀ ਆਉਂਦੀ ਹੁੰਦੀ ਆ, ਸਿੰਗਲ ਫੇਸ, ਥਰੀ ਫੇਸ ਇਹ ਨਹੀਂ, ਇੱਕ ਹੀ ਸਪਲਾਈ ਚੱਲਦੀ ਹੁੰਦੀ ਸੀ। ਅਤੇ ਫਿਰ ਚੁੱਪ ਕਰਕੇ ਚੱਕਣੀਆਂ ਪੱਖੀਆਂ, ਜੇ ਤਾਂ ਗਰਮੀ ਹੋਣੀ ਤਾਂ ਦਾਦਾ ਦਾਦੀ ਦੇ ਸਿਰਹਾਣੇ ਜਾ ਕੇ ਬਹਿ ਜਾਣਾ ਵੀ ਹੁਣ ਹੋਰ ਕੋਈ ਚਾਰਾ ਨਹੀਂ ਹੈਗਾ, ਹੈ ਨਾ। ਅਤੇ ਜੇ ਸਿਆਲ ਹੋਣਾ ਫਿਰ ਚੁੱਪ ਕਰਕੇ ਰਜਾਈ ਨੱਪ ਕੇ ਪੈ ਜਾਣਾ ਵੀ ਹੁਣ ਲਾਈਟ ਦਾ ਤਾਂ ਪਤਾ ਨਹੀਂ ਕਦੋਂ ਆਊਗੀ, ਇਹ ਨਾ ਹੋਵੇ ਰਾਤ ਵੀ ਜਾਗਦੇ ਲਾਈਟ ਦੀ ਸੁਤਾ 'ਚ ਲੰਘਾ ਲਈਏ ਅਤੇ ਤੜਕੇ ਫਿਰ ਮਾਵਾਂ ਨੇ ਉਠਾ ਲੈਣਾ। ਅਤੇ ਇਹ ਸਾਡੇ ਘਰ ਦਾ ਕਾਨੂੰਨ ਹੁੰਦਾ ਸੀ, ਤੜਕੇ ਚਾਰ ਵਜੇ ਚੱਕ ਕੇ ਮੂਲੀ ਵਾਂਗੂ ਧੋ ਦਿੰਦੇ ਸੀ, ਕੇਸੀ ਨਵਾ ਦਿੰਦੇ ਸੀ ਸਾਰੇ ਭੈਣ ਭਰਾਵਾਂ ਨੂੰ। ਖੇਡੇ ਵੀ ਬਹੁਤ ਰੱਜ ਕੇ ਅਸੀਂ ਖੇਡੇ ਹਾਂ, ਇੱਕ ਵਿਹੜੇ 'ਚ ਖੇਡੇ ਹਾਂ, ਸਾਰੇ ਬੱਚੇ ਇਕੱਠੇ ਖੇਡੇ ਹਾਂ। ਉਹ ਜਿਹੜਾ ਪਿਆਰ, ਉਹ ਇਤਫਾਕ ਅੱਜ ਨਹੀਂ। ਅੱਜ ਨਾ ਤਾਂ ਸਾਡੇ 'ਚ ਸਹਿਣਸ਼ੀਲਤਾ ਰਹਿ ਗਈ ਆ। ਅੱਜ ਜੇ ਸਾਡੇ ਬੱਚੇ ਨੂੰ ਕੋਈ ਚਾਚਾ, ਤਾਇਆ, ਭੈਣ ਭਰਾ ਕੁਛ ਕਹਿੰਦਾ ਤਾਂ ਅਸੀਂ ਬੱਚੇ ਨੂੰ ਕਹਿੰਦੇ ਮੋਬਾਇਲ ਚੱਕ ਅਤੇ ਅੰਦਰ ਵੜ ਜਾ। ਅਸੀਂ ਚਾਚੇ ਤਾਏ ਦੀ ਗੱਲ ਸੁਣਨੀ ਪਸੰਦ ਨਹੀਂ ਕਰਦੇ। ਅਸੀਂ ਇਹ ਨਹੀਂ ਸੋਚਦੇ ਵੀ ਜੇ ਉਹਨੇ ਇਹਦੀ ਕੋਈ ਗਲਤੀ ਵੇਖੀ ਹੋਊਗੀ ਤਾਂ ਸਾਨੂੰ ਕਹਿੰਦੇ। ਅੱਗੇ ਚਾਚੇ ਤਾਇਆਂ ਦਾ, ਈਵਨ ਕਿ ਪਿੰਡ ਦੇ ਬੰਦੇ ਦਾ ਵੀ ਡਰ ਹੁੰਦਾ ਸੀ ਵੀ ਸਾਡੇ ਪਿੰਡ ਦੇ ਬੰਦੇ ਨੇ ਹਾਏ ਇੱਥੇ ਖੜ੍ਹਿਆਂ ਦੇਖ ਲਿਆ, ਪਤਾ ਨਹੀਂ ਸਾਡੇ ਬਾਰੇ ਕੀ ਸੋਚੂ, ਪਿੰਡ ਜਾ ਕੇ ਕੀ ਗੱਲ ਕਰੂ। ਪਰ ਅੱਜ ਦੇ ਹਾਲਾਤ ਆ ਜਿਹੜੇ, ਇਹ ਕੁਛ ਹੋਰ ਆ ਭਰਾਵੋ। ਅੱਜ ਜੇ ਸਾਡੇ ਦੇ ਵਿੱਚ ਨਸ਼ਾ ਪ੍ਰਫੁੱਲਤ ਹੋ ਰਿਹਾ ਨਾ, ਉਹ ਕਿਤੇ ਨਾ ਕਿਤੇ ਉਹਦੇ ਜ਼ਿੰਮੇਵਾਰ ਸਰਕਾਰਾਂ ਤਾਂ ਹੈ ਹੀ ਹੈ, ਅਸੀਂ ਲੋਕ ਵੀ ਜ਼ਿੰਮੇਵਾਰ ਹਾਂ। ਅਸੀਂ ਉਹ ਚੀਜ਼ਾਂ, ਅਸੀਂ ਜੇ ਸਾਡੇ ਘਰੇ ਕੋਈ ਸੁਨੇਹਾ ਦੇਣ ਆਉਂਦਾ, ਅਸੀਂ ਕਹਿੰਦੇ ਕਿਹੜਾ ਪੁੱਤਾਂ ਪਿੱਟਾ ਕਹਿੰਦਾ। ਜੇ ਕੋਈ ਸਾਨੂੰ ਆਣ ਕੇ ਦੱਸਦਾ, ਅਸੀਂ ਕਹਿ ਦਿੰਦੇ ਨਹੀਂ, ਸਾਡਾ ਪੁੱਤ ਤਾਂ ਸੱਚਾ ਸੁੱਤਰਾ, ਤੂੰ ਝੂਠ ਬੋਲਦਾ। ਪਰ ਫਿਰ ਜਦੋਂ ਸਾਨੂੰ ਕੋਠੇ ਚੜ੍ਹ ਕੇ ਦੁਹਾਈ ਪਾਉਣੀ ਪੈਂਦੀ, ਉਦੋਂ ਉਹ ਲੋਕ ਸਾਡੀ ਸੁਣਦੇ ਨਹੀਂ। ਅੱਜ ਇੱਕ ਚੀਜ਼ ਹੋਰ ਬਹੁਤ ਵੱਡੀ ਪ੍ਰਮੋਟ ਹੋਈ ਆ। ਜੇ ਕਿਸੇ ਨੂੰ ਕਹਿ ਦਈਏ ਨਾ ਭਾਈ ਤੁਹਾਡਾ ਬੱਚਾ ਗਲਤ ਸੰਗਤ 'ਚ ਜਾ ਰਿਹਾ, ਤੁਹਾਡਾ ਬੱਚਾ ਨਸ਼ਾ ਵੇਚ ਰਿਹਾ ਜਾਂ ਨਸ਼ਾ ਖਾ ਰਿਹਾ, ਕਹਿੰਦੇ ਕੁੱਲ ਦੁਨੀਆ ਵੇਚੀ ਜਾਂਦੀ, ਲੋਕਾਂ ਨੇ ਮਹਿਲ ਬਣਾ ਲਏ, ਕਿਸੇ ਦਾ ਕੀ ਢਿੱਡ ਦੁਖਦਾ, ਸਰਕਾਰਾਂ ਵੇਚੀ ਜਾਂਦੀਆਂ, ਸਰਕਾਰਾਂ ਨੂੰ ਤਾਂ ਕਹਿੰਦੇ। ਉਹ ਭਲਿਓ ਮਾਨਸੋ, ਸਰਕਾਰਾਂ ਦੇ ਆਪਦੇ ਬਾਹਰ ਸੈੱਟ ਕੀਤੇ ਹੋਏ ਆ ਬੱਚੇ ਲੀਡਰਾਂ ਦੇ। ਤੁਹਾਡੇ ਬੱਚੇ ਆ ਨਾ ਜਿਹੜੇ ਜਿਹੜੇ ਅੱਜ ਵੇਚਣਗੇ, ਉਹ ਕੱਲ੍ਹ ਨੂੰ ਖਾਣਗੇ ਵੀ। ਉਹ ਨਾ ਖਾਣਗੇ, ਉਹਨਾਂ ਦੀ ਅਗਲੀ ਪੀੜ੍ਹੀ ਜ਼ਰੂਰ ਲੱਗੂ। ਕਾਹਦੇ ਲਈ ਗਾਂਧੀ ਵਾਲੇ ਕਮਾਉਣੇ? ਉਸ ਔਲਾਦ ਲਈ ਜਿਹੜੀ ਔਲਾਦ ਨੇ ਪਤਾ ਨਹੀਂ ਤੁਹਾਨੂੰ ਬੁਢੇਪੇ ਦੇ ਵਿੱਚ ਪਾਣੀ ਦੀ ਘੁੱਟ ਦੇਣੀ ਆ ਕਿ ਨਹੀਂ। ਸੋ ਚੰਗਾ ਕਰਿਆ ਕਰੋ, ਚੰਗਾ ਸੁਣਿਆ ਕਰੋ, ਚੰਗੇ ਨਾਲ ਵਾਹ ਪਾਇਆ ਕਰੋ। ਜੇ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਜੇ ਕੋਈ ਇੱਕ ਵੀ ਇਨਸਾਨ ਮੇਰੀ ਵੀਡੀਓ ਤੋਂ ਮੋਟੀਵੇਟ ਹੁੰਦਾ, ਕੋਈ ਭੈਣ ਜਾਂ ਭਰਾ ਰਿਸ਼ਤਿਆਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੁੰਦਾ, ਤੇ ਮੈਂ ਆਪਦੇ ਆਪ ਨੂੰ ਬਹੁਤ ਕਰਮਾਂ ਵਾਲੀ ਤੇ ਭਾਗਿਆਸ਼ਾਲੀ ਸਮਝੂੰਗੀ ਕਿ ਪਰਮਾਤਮਾ ਨੇ ਚਲੋ ਜੇ ਮੈਨੂੰ ਮਨੁੱਖਾ ਜਨਮ ਦਿੱਤਾ, ਇਹ ਕਿਸੇ ਦੇ ਲੇਖੇ ਤਾਂ ਲੱਗ ਕੇ ਗਿਆ। ਧੰਨਵਾਦ ਜੀ।